ਜੇ ਅਸੀਂ ਆਪਣੇ ਪਿਛੋਕੜ ਵੱਲ ਨਿਗਾਹ ਮਾਰੀਏ, ਭਾਵ ਸਾਡੇ ਦਾਦੇ, ਨਾਨੇ ਜਾਂ ਚਾਚੇ ਸੱਤ ਸੱਤ ਅੱਠ ਅੱਠ ਭੈਣ ਭਰਾ ਸੀ ਘੱਟੋ ਘੱਟ, ਤੇ ਹਰੇਕ ਪਰਿਵਾਰ 'ਚ ਇੰਨੇ ਜਵਾਕ ਹੋਣੇ ਆਮ ਗੱਲ ਸੀ। ਤੇ ਜਿਸ ਮਾਂ ਦੇ ਸੱਤ ਪੁੱਤ ਹੁੰਦੇ ਸੀ, ਉਹ ਬੜੇ ਮਾਣ ਨਾਲ ਕਹਿੰਦੀ ਸੀ ਕਿ ਮੇਰੇ ਸੱਤ ਪੁੱਤ ਨੇ। ਇੱਕ ਮਹੱਲਾ ਜਾਂ ਇੱਕ ਗਲੀ ਪੂਰੀ ਇੱਕੋ ਪਰਿਵਾਰ ਦੀ ਹੁੰਦੀ ਸੀ। ਫਿਰ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਉਸ 'ਚ ਦਸ ਲੱਖ punjabi ਕਤਲ ਹੋਇਆ, ਚਾਹੇ ਉਹ ਲਹਿੰਦੇ ਪੰਜਾਬ ਦਾ ਸੀ, ਚਾਹੇ ਉਹ ਚੜ੍ਹਦੇ ਪੰਜਾਬ ਦਾ। ਇੰਨੇ ਕਤਲ ਤੇ ਇੰਨਾ ਨੁਕਸਾਨ ਹੋਣ ਮਗਰੋਂ ਵੀ ਅਸੀਂ ਉਸ ਨੂੰ ਜਰ ਗਏ ਤੇ ਛੇਤੀ ਸੰਭਲ ਗਏ। ਜਦੋਂ ਤੱਕ ਪੰਥਕ ਪਾਰਟੀ ਨੇ punjabi ਸੂਬਾ ਮੋਰਚਾ ਲਾਇਆ, ਅਸੀਂ ਫਿਰ ਤੋਂ ਉੱਠ ਖਲੋ ਗਏ। ਅਸਲ 'ਚ ਇਹ ਅਕਸਰ ਹੁੰਦਾ ਆਇਆ ਕਿਉਂਕਿ ਸਾਡੀ ਕੌਮ ਮੋਰਚਿਆਂ 'ਚ ਹੀ ਰਹੀ ਹੈ, ਤੇ ਜਦੋਂ ਵੀ ਕੋਈ ਮੋਰਚਾ ਲਾਉਣਾ ਹੋਵੇ, ਸਾਡਾ ਇਹ ਨੁਕਸਾਨ ਅਕਸਰ ਹੁੰਦਾ ਆਇਆ, ਚਾਹੇ ਉਹ ਵੱਡੇ ਮੋਰਚੇ ਹੋਣ ਜਾਂ ਉਹ ਘੱਲੂਘਾਰੇ ਹੋਣ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੇ ਸਿੱਖ ਸਮਾਜ ਦੇ ਨਾਲ, ਸਾਡੇ ਸਿੱਖ ਜਗਤ ਦੇ ਨਾਲ ਹੋਏ ਨੇ। ਪਰ ਉੱਥੇ ਕੀ ਹੁੰਦਾ ਸੀ ਕਿ ਕਿਉਂਕਿ ਹਰ ਘਰ ਦੇ ਵਿੱਚ ਛੇ ਛੇ, ਸੱਤ ਸੱਤ ਜਾਂ ਅੱਠ ਅੱਠ ਪੁੱਤ ਹੁੰਦੇ ਸੀ, ਤੇ ਮਾਵਾਂ ਵੀ ਸੋਚ ਲੈਂਦੀਆਂ ਸੀ ਕਿ ਇੱਕ ਪੁੱਤ ਜਾਂ ਦੋ ਪੁੱਤ ਜੇ ਕੌਮ ਦੇ ਲੇਖੇ ਵੀ ਲੱਗ ਗਏ ਤੇ ਫਿਰ ਕੀ ਹੋ ਗਿਆ। ਪਿਛਲੇ ਸਮੇਂ 'ਚ ਜਦੋਂ ਅਸੀਂ ਨਿੱਕੇ ਹੁੰਦੇ ਸੀ, ਕੁਝ ਨਾਅਰੇ ਬੜੇ ਪ੍ਰਚਲਿਤ ਹੋਏ ਜਾਂ ਕਹਿ ਲਓ ਕੀਤੇ ਗਏ, ਹਮ ਦੋ ਹਮਾਰੇ ਦੋ ਜਾਂ ਫਿਰ ਦੋ ਹੀ ਕਾਫੀ ਤੇ ਹੋਰ ਤੋਂ ਮਾਫੀ। ਕੀ ਤੁਹਾਨੂੰ ਪਤਾ ਹੈ ਇਹ ਨਾਅਰੇ ਸਿਰਫ ਪੰਜਾਬ 'ਚ ਹੀ ਪ੍ਰਚਲਿਤ ਕੀਤੇ ਗਏ ਤੇ ਇਸ ਦੇ ਉੱਤੇ ਕਾਫੀ ਪੈਸਾ ਵੀ ਸਰਕਾਰ ਵੱਲੋਂ ਖਰਚ ਕੀਤਾ ਗਿਆ? ਕਦੇ ਸੋਚਿਆ ਕਿ ਇਹ ਕਿਉਂ ਕੀਤਾ ਗਿਆ ਤੇ ਸਿਰਫ ਪੰਜਾਬ 'ਚ ਹੀ ਕਿਉਂ? ਆਓ ਇਸ ਦੇ ਪਿਛਲਾ ਸੱਚ ਪਤਾ ਕਰੀਏ। ਅਸਲ ਇਹ ਨਾਅਰੇ ਪੰਜਾਬੀਅਤ ਲਈ ਇੱਕ ਸਲੋ ਪੁਆਇਜ਼ਨ ਦੀ ਤਰ੍ਹਾਂ ਵਰਤੇ ਗਏ, ਜੋ ਅਸੀਂ ਮਾਡਰਨ ਜ਼ਮਾਨੇ ਦੇ ਨਾਮਕਰਨ ਹੇਠ ਬੜੇ ਆਰਾਮ ਤੇ ਚਾਅ ਨਾਲ ਅਪਣਾ ਲਏ। ਜੇ ਅਸੀਂ ਆਪਣੇ ਪਿਛੋਕੜ ਵੱਲ ਨਿਗਾਹ ਮਾਰੀਏ, ਭਾਵ ਸਾਡੇ ਦਾਦੇ, ਨਾਨੇ ਜਾਂ ਚਾਚੇ ਸੱਤ ਸੱਤ ਅੱਠ ਅੱਠ ਭੈਣ ਭਰਾ ਸੀ ਘੱਟੋ ਘੱਟ, ਤੇ ਹਰੇਕ ਪਰਿਵਾਰ 'ਚ ਇੰਨੇ ਜਵਾਕ ਹੋਣੇ ਆਮ ਗੱਲ ਸੀ। ਤੇ ਜਿਸ ਮਾਂ ਦੇ ਸੱਤ ਪੁੱਤ ਹੁੰਦੇ ਸੀ, ਉਹ ਬੜੇ ਮਾਣ ਨਾਲ ਕਹਿੰਦੀ ਸੀ ਕਿ ਮੇਰੇ ਸੱਤ ਪੁੱਤ ਨੇ। ਇੱਕ ਮਹੱਲਾ ਜਾਂ ਇੱਕ ਗਲੀ ਪੂਰੀ ਇੱਕੋ ਪਰਿਵਾਰ ਦੀ ਹੁੰਦੀ ਸੀ। ਫਿਰ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਉਸ 'ਚ ਦਸ ਲੱਖ punjabi ਕਤਲ ਹੋਇਆ, ਚਾਹੇ ਉਹ ਲਹਿੰਦੇ ਪੰਜਾਬ ਦਾ ਸੀ, ਚਾਹੇ ਉਹ ਚੜ੍ਹਦੇ ਪੰਜਾਬ ਦਾ। ਇੰਨੇ ਕਤਲ ਤੇ ਇੰਨਾ ਨੁਕਸਾਨ ਹੋਣ ਮਗਰੋਂ ਵੀ ਅਸੀਂ ਉਸ ਨੂੰ ਜਰ ਗਏ ਤੇ ਛੇਤੀ ਸੰਭਲ ਗਏ। ਜਦੋਂ ਤੱਕ ਪੰਥਕ ਪਾਰਟੀ ਨੇ punjabi ਸੂਬਾ ਮੋਰਚਾ ਲਾਇਆ, ਅਸੀਂ ਫਿਰ ਤੋਂ ਉੱਠ ਖਲੋ ਗਏ। ਅਸਲ 'ਚ ਇਹ ਅਕਸਰ ਹੁੰਦਾ ਆਇਆ ਕਿਉਂਕਿ ਸਾਡੀ ਕੌਮ ਮੋਰਚਿਆਂ 'ਚ ਹੀ ਰਹੀ ਹੈ, ਤੇ ਜਦੋਂ ਵੀ ਕੋਈ ਮੋਰਚਾ ਲਾਉਣਾ ਹੋਵੇ, ਸਾਡਾ ਇਹ ਨੁਕਸਾਨ ਅਕਸਰ ਹੁੰਦਾ ਆਇਆ, ਚਾਹੇ ਉਹ ਵੱਡੇ ਮੋਰਚੇ ਹੋਣ ਜਾਂ ਉਹ ਘੱਲੂਘਾਰੇ ਹੋਣ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੇ ਸਿੱਖ ਸਮਾਜ ਦੇ ਨਾਲ, ਸਾਡੇ ਸਿੱਖ ਜਗਤ ਦੇ ਨਾਲ ਹੋਏ ਨੇ। ਪਰ ਉੱਥੇ ਕੀ ਹੁੰਦਾ ਸੀ ਕਿ ਕਿਉਂਕਿ ਹਰ ਘਰ ਦੇ ਵਿੱਚ ਛੇ ਛੇ, ਸੱਤ ਸੱਤ ਜਾਂ ਅੱਠ ਅੱਠ ਪੁੱਤ ਹੁੰਦੇ ਸੀ, ਤੇ ਮਾਵਾਂ ਵੀ ਸੋਚ ਲੈਂਦੀਆਂ ਸੀ ਕਿ ਇੱਕ ਪੁੱਤ ਜਾਂ ਦੋ ਪੁੱਤ ਜੇ ਕੌਮ ਦੇ ਲੇਖੇ ਵੀ ਲੱਗ ਗਏ ਤੇ ਫਿਰ ਕੀ ਹੋ ਗਿਆ। ਪਰ ਕਿਤੇ ਨਾ ਕਿਤੇ ਸਾਨੂੰ ਖਤਮ ਤੇ ਸਾਡਾ ਕਤਲੇਆਮ ਕਰਨ ਵਾਲੀ ਸੋਚ, ਡੀਪ ਸਟੇਟ ਹਮੇਸ਼ਾ ਇਹ ਸੋਚਣ ਤੇ ਮਜਬੂਰ ਹੋ ਗਈ ਕਿ ਅਸੀਂ ਇਹਨਾਂ ਦਾ ਇੰਨਾ ਕਤਲੇਆਮ ਕਰਕੇ ਦੇਖ ਲਿਆ, ਇਹ ਫਿਰ ਵੀ ਉੱਠ ਖਲੋਂਦੇ ਨੇ। ਪੁਰਾਣੇ ਜ਼ਮਾਨੇ 'ਚ ਭਾਵੇਂ ਪਰਿਵਾਰ ਵੱਡੇ ਹੁੰਦੇ ਸੀ, ਪਰ ਸਾਧਨ ਜ਼ਿਆਦਾ ਨਾ ਹੋਣ ਕਾਰਨ ਫਸਲਾਂ ਦੇ ਝਾੜ ਵੀ ਕੁਝ ਖਾਸ ਨਹੀਂ ਸੀ ਹੁੰਦੇ ਅੱਜ ਦੇ ਮੁਕਾਬਲੇ। ਹਾੜ੍ਹੀ ਦੀ ਫਸਲ ਕਣਕ ਅੱਸੂ ਦੇ ਮਹੀਨੇ ਤੱਕ ਖਤਮ ਹੋ ਜਾਂਦੀ ਸੀ ਤੇ ਫਿਰ ਸਾਉਣ ਦੀ ਫਸਲ ਅਸੀਂ ਮੱਕੀ ਖਾਂਦੇ ਸੀ। ਤੇ ਉਦੋਂ ਕਦੇ ਵੀ ਇਹ ਗੱਲ ਨਹੀਂ ਸੀ ਹੋਈ ਕਿ ਫਸਲ ਘੱਟ ਹੁੰਦੀ ਆ, ਜਾਂ ਕਦੇ ਇਹ ਗੱਲ ਦਿਮਾਗ 'ਚ ਨਹੀਂ ਆਈ ਕਿ ਫਸਲ ਘੱਟ ਹੈ ਤੇ ਨਿਆਣੇ ਆਪਾਂ ਘੱਟ ਜੰਮ ਲਈਏ ਤੇ ਪਰਿਵਾਰ ਛੋਟਾ ਕਰ ਲਓ, ਕਿਉਂਕਿ ਲੋਕਾਂ ਨੂੰ ਗੁਰਬਾਣੀ ਤੇ ਇੱਕ ਭਰੋਸਾ ਬਣਿਆ ਹੋਇਆ ਸੀ। ਆਪਾਂ ਰੋਜ਼ ਪੂਰੇ ਵਿਸ਼ਵਾਸ ਨਾਲ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਕਿ ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ, ਕਿਉਂਕਿ ਗੁਰਬਾਣੀ ਤੇ ਗੁਰੂ ਸਾਹਿਬ ਤੇ ਸਾਡੇ ਬਜ਼ੁਰਗਾਂ ਨੂੰ ਪੂਰਨ ਭਰੋਸਾ ਸੀ ਕਿ ਜੋ ਜੰਮਿਆ ਅਕਾਲ ਪੁਰਖ ਨੇ ਆਪਣੇ ਆਪ ਉਸ ਨੂੰ ਰਿਜਕ ਦੇਣਾ, ਕਿਉਂਕਿ ਉਹ ਤੇ ਪੱਥਰ 'ਚ ਵੀ ਕੀੜੇ ਨੂੰ ਵੀ ਰਿਜਕ ਦਿੰਦਾ। ਫਿਰ ਹਰਾ ਇਨਕਲਾਬ ਆਇਆ, ਫਸਲਾਂ ਦੇ ਝਾੜ ਵਧੇ, ਆਮਦਨੀ ਵਧਣ ਲੱਗ ਪਈ, ਪਰ ਪਰਮਾਤਮਾ ਤੇ ਜਿਹੜਾ ਭਰੋਸਾ ਹੈ ਉਹ ਘਟਣ ਲੱਗ ਪਿਆ। ਜਿਹੜੀ ਕੌਮ ਨੂੰ ਸਤਾਰਾਂ ਸੌ ਬਾਹਠ 'ਚ ਹੋਏ ਵੱਡੇ ਘੱਲੂਘਾਰੇ ਨੇ, ਜਿਸ ਦੇ ਵਿੱਚ ਅੱਧੀ ਕੌਮ ਸ਼ਹੀਦ ਹੋ ਗਈ ਸੀ, ਸੰਤਾਲੀ ਦੇ ਬਟਵਾਰੇ ਨੇ ਜਿਸ ਵਿੱਚ ਫੇਰ ਵੱਡਾ ਕਤਲੇਆਮ ਹੋਇਆ, ਤੇ ਫਿਰ ਉੱਨੀ ਸੌ ਚੁਰਾਸੀ ਤੋਂ ਪਚਾਨਵੇਂ ਤੱਕ ਵੱਡੇ ਕਤਲੇਆਮ ਨੇ ਵੀ ਇੰਨਾ ਫਰਕ ਨਹੀਂ ਪਾਇਆ ਸੀ ਕਿ ਅਸੀਂ ਮੁੜ ਖਲੋਤੇ ਸੀ। ਉਸ ਨੂੰ ਫਰਕ ਪਾਇਆ ਇਹ ਦੋ ਨਾਅਰਿਆਂ ਨੇ, ਹਮ ਦੋ ਹਮਾਰੇ ਦੋ ਤੇ ਦੋ ਹੀ ਕਾਫੀ ਤੇ ਹੋਰ ਤੋਂ ਮਾਫੀ। ਇਹ ਇੱਕ ਇਵੇਂ ਦਾ ਗੁਪਤ ਨਸਲਕੁਸ਼ੀ ਕਰਨ ਦਾ ਤਰੀਕਾ ਵਰਤਿਆ ਗਿਆ ਜਿਸ ਦੀ ਐਡਵਰਟਾਈਜ਼ਮੈਂਟ ਤੇ ਕਿੰਨਾ ਹੀ ਪੈਸਾ ਖਰਚਿਆ ਗਿਆ। ਤੁਹਾਨੂੰ ਯਾਦ ਹੋਣਾ ਕਿ ਪਿੰਡਾਂ ਵਿੱਚ ਰਕਸ਼ੇ ਘੁੰਮਦੇ ਸੀ ਸਪੀਕਰ ਲਾ ਕੇ, ਤੇ ਕੰਧਾਂ ਜਾਂ ਮੋਟਰਾਂ ਦੇ ਜਾਂ ਕੋਠਿਆਂ ਦੇ ਮੋਟਰਾਂ ਤੇ ਜਾਂ ਕੋਠੀਆਂ ਦੇ ਉੱਤੇ ਜੋ ਲਿੰਕ ਸੜਕਾਂ ਦੇ ਬਿਲਕੁਲ ਨੇੜੇ ਹੁੰਦੀਆਂ ਸੀ, ਉਹਨਾਂ ਤੇ ਇਹ ਛਪਵਾਏ ਹੁੰਦੇ ਸੀ ਸਲੋਗਨ ਕਿ ਦੋ ਹੀ ਕਾਫੀ ਤੇ ਹੋਰ ਤੋਂ ਮਾਫੀ। ਉਸ ਦਾ ਅਸਰ ਇਹ ਹੋਇਆ ਕਿ ਦੋ ਤੇ ਛੱਡੋ, ਆਪਾਂ ਹੁਣ ਅੱਜ ਕੱਲ੍ਹ ਇੱਕ ਤੇ ਹੀ ਆ ਗਏ। ਜੇ ਪਹਿਲਾਂ ਬੇਟੀ ਹੋ ਜਾਵੇ ਫਿਰ ਤੇ ਚਲੋ ਮੁੰਡੇ ਬਾਰੇ ਬੰਦਾ ਸੋਚ ਵੀ ਲੈਂਦਾ ਹੈ, ਪਰ ਜੇ ਮੁੰਡਾ ਹੋ ਜਾਵੇ ਤੇ ਫਿਰ ਸੋਚ ਲਿਆ ਜਾਂਦਾ ਹੈ ਕਿ ਚਲੋ ਇੱਕ ਹੀ ਬਹੁਤ ਹੈ। ਤੁਸੀਂ ਹੁਣ ਸੋਚੋ ਜੇ ਰੱਬ ਨਾ ਕਰੇ ਇੱਕੋ ਬੱਚੇ ਨੂੰ ਕੁਝ ਹੋ ਜਾਵੇ ਤੇ ਮਾਪਿਆਂ ਦੇ ਕੀ ਬੀਤਦੀ ਹੈ, ਉਹ ਆਪਾਂ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਦੇਖ ਹੀ ਚੁੱਕੇ ਹਾਂ। ਲੱਖਾਂ ਕਰੋੜਾਂ ਦੀ ਜਾਇਦਾਦ ਹੋਣ ਤੋਂ ਮਗਰੋਂ ਵੀ ਮਿੱਟੀ ਸੀ, ਪਰ ਚਲੋ ਹੁਣ ਉਹਨਾਂ ਨੂੰ ਇੱਕ ਹੋਰ ਪੁੱਤਰ ਦੀ ਦਾਤ ਵਾਹਿਗੁਰੂ ਨੇ ਬਖਸ਼ੀ ਹੈ। ਤੇ ਆਪਾਂ ਇਹ ਕਦੇ ਸੋਚਿਆ ਕਿ ਸਿਰਫ ਇੱਕ ਬੱਚਾ ਜਦੋਂ ਆਪਾਂ ਜੰਮਦੇ ਹਾਂ, ਪੰਜਾਹ ਪਰਸੈਂਟ ਨਸਲਕੁਸ਼ੀ ਤੇ ਆਪਣੀ ਉਦੋਂ ਹੀ ਹੋ ਜਾਂਦੀ ਹੈ। ਉਹ ਕਿਵੇਂ? ਮਿਸਾਲ ਦੇ ਤੌਰ ਤੇ ਸੋਚੋ ਕਿ ਸਾਡਾ ਇੱਕੋ ਬੱਚਾ ਪੈਦਾ ਹੋਇਆ ਤੇ ਉਹ ਬੇਟੀ ਹੈ, ਤੇ ਜੇ ਤਾਂ ਉਸਦਾ ਵਿਆਹ ਆਪਣੀ ਸੇਮ ਬਰਾਦਰੀ ਦੇ ਵਿੱਚ ਹੁੰਦਾ ਹੈ, ਉਹ ਪੀੜ੍ਹੀ ਅੱਗੇ ਚੱਲ ਪੈਂਦੀ ਹੈ। ਪਰ ਜੇ ਅੱਜ ਦੇ ਹਿਸਾਬ ਨਾਲ ਕਿਸੇ ਦੂਜੇ ਬਰਾਦਰੀ 'ਚ ਹੋ ਜਾਵੇ ਤੇ ਉਹ ਬਰਾਦਰੀ ਜਿਸ 'ਚ ਉਹ ਜੰਮੀ ਹੁੰਦੀ ਹੈ, ਉਹ ਬਰਾਦਰੀ ਹੀ ਖਤਮ ਹੋ ਜਾਂਦੀ ਹੈ। ਇਸ ਦੇ ਹਿਸਾਬ ਨਾਲ ਆਪਾਂ ਆਪਣੀ ਜੋ ਨਸਲਕੁਸ਼ੀ ਹੈ ਉਹ ਆਪ ਹੀ ਸ਼ੁਰੂ ਕਰ ਦਿੱਤੀ ਹੈ। ਜੋ ਸਟੇਟ ਨੇ ਕੰਮ ਸ਼ੁਰੂ ਕੀਤਾ ਸੀ ਉਸ ਅਸੀਂ ਉਸ 'ਚ ਭਾਈਵਾਲ ਬਣ ਗਏ ਹਾਂ ਨਾ ਚਾਹੁੰਦੇ ਹੋਇਆਂ ਵੀ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਖੜਕੂ ਲਹਿਰ ਵੇਲੇ ਵੀ ਸਾਡੇ ਇੰਨੇ ਨੁਕਸਾਨ ਦੇ ਬਾਵਜੂਦ ਵੀ ਉਸ ਤੋਂ ਬਾਅਦ ਅਸੀਂ ਉੱਠ ਖਲੋਏ, ਤੇ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਦੁਬਈ ਤੋਂ ਵਾਪਸ ਆਉਣ ਮਗਰੋਂ ਨੌਜਵਾਨਾਂ 'ਚ ਉਤਸ਼ਾਹ ਤੇ ਇੱਕ ਤਰ੍ਹਾਂ ਦੀ ਉਹ ਲਹਿਰ ਦੁਬਾਰੇ ਖੜੀ ਹੋ ਗਈ ਹੈ। ਪਰ ਹੁਣ ਜੇ ਅੱਗੇ ਦੀ ਸੋਚੀਏ, ਜਿਹੜੀ ਸਾਡੀ ਪੀੜ੍ਹੀ ਹੈ ਜਿਨ੍ਹਾਂ ਦੇ ਸਿਰਫ ਇੱਕ ਜਾਂ ਦੋ ਬੱਚੇ ਨੇ, ਅਸੀਂ ਆਪਣੀ ਨਸਲ ਦਾ ਇੰਨਾ ਵੱਡਾ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਮਰਦਮਸ਼ੁਮਾਰੀ ਦੇ ਅੰਕੜੇ ਦੇਖੀਏ ਤੇ ਬਹੁਤ ਹੀ ਖਤਰਨਾਕ ਰੂਪ ਨਾਲ ਘਟ ਰਹੀ ਹੈ ਸਾਡੀ ਕੌਮ ਦੀ। ਇਹ ਬਹੁਤ ਹੀ ਗੰਭੀਰ ਮਸਲਾ ਹੈ ਤੇ ਇਸ ਨੂੰ ਕਬੂਤਰ ਵਾਂਗ ਬਿੱਲੀ ਦੇਖ ਕੇ ਅੱਖਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਨਸਲਕੁਸ਼ੀ ਸਿਰਫ ਜ਼ੁਲਮੀ ਰੂਪ 'ਚ ਕਤਲ ਕਰਨਾ ਹੀ ਨਹੀਂ ਹੁੰਦਾ, ਪਰ ਸਟੇਟ ਵੱਲੋਂ ਆਪ ਸੱਚੇ ਹੋਣ ਲਈ ਤੁਹਾਡੇ ਦਿਮਾਗ 'ਚ ਇਹ ਗੱਲਾਂ ਪਾਉਣੀਆਂ ਕਿ ਤੁਸੀਂ ਬਾਹਰ ਚਲੇ ਗਏ ਜਾਂ ਹੋਰ ਸਟੇਟ ਦੇ ਬੰਦੇ ਤੁਹਾਡੇ ਸਟੇਟ ਦੇ ਵਿੱਚ ਆ ਕੇ ਵਸ ਗਏ ਤਾਂ ਤੁਹਾਡੀ ਆਬਾਦੀ ਘਟ ਗਈ, ਸਿਰਫ ਇਹੀ ਕਾਰਨ ਹੈ, ਪਰ ਇਹ ਸੱਚ ਨਹੀਂ ਹੈ। ਪ੍ਰਵਾਸ ਪਹਿਲਾਂ ਵੀ ਹੁੰਦਾ ਸੀ, ਉਦੋਂ ਸਾਡੀ ਆਬਾਦੀ ਥੋੜੀ ਸੀ, ਉਸਦੇ ਹਿਸਾਬ ਨਾਲ ਪ੍ਰਵਾਸ ਹੁੰਦਾ ਸੀ। ਹੁਣ ਆਬਾਦੀ ਵੱਧ ਗਈ ਹੈ ਤੇ ਉਸਦੇ ਹਿਸਾਬ ਨਾਲ ਪ੍ਰਵਾਸ ਵੀ ਵੱਧ ਗਿਆ। ਤੇ ਪ੍ਰਵਾਸ ਹਮੇਸ਼ਾ ਕਿਸੇ ਕੌਮ ਜਾਂ ਪਰਿਵਾਰ ਦੀ ਤਰੱਕੀ ਲੈ ਕੇ ਆਉਂਦਾ ਤੇ ਉਸਦੇ ਤਰੱਕੀ 'ਚ ਵਾਧਾ ਕਰਦਾ ਹੈ, ਕਿਉਂਕਿ ਜਦੋਂ ਵੀ ਸਾਨੂੰ ਪਿੱਛੇ ਲੋੜ ਪੈਂਦੀ ਹੈ ਅਸੀਂ ਉੱਠ ਖਲੋਂਦੇ ਹਾਂ। ਜਿਵੇਂ ਮਿਸਾਲ ਦੇ ਤੌਰ ਤੇ ਤੁਸੀਂ ਕਿਸਾਨੀ ਮੋਰਚੇ 'ਚ ਦੇਖਿਆ ਹੀ ਹੈ। ਪਰ ਪ੍ਰਵਾਸ ਨੂੰ ਇੱਕ ਤਰ੍ਹਾਂ ਨਸਲਕੁਸ਼ੀ ਤੇ ਆਬਾਦੀ ਘਟਣ ਦਾ ਕਾਰਨ ਬਹੁਤ ਪ੍ਰਚਾਰਿਆ ਗਿਆ, ਪਰ ਅਸਲ ਨਸਲਕੁਸ਼ੀ ਤੇ ਘੱਟ ਆਬਾਦੀ ਦਾ ਕਾਰਨ ਹੈ ਸਾਡਾ ਇੱਕ ਇੱਕ ਜਾਂ ਦੋ ਦੋ ਬੱਚੇ ਜੰਮਣਾ, ਕਿਉਂਕਿ ਇਸ ਪਿੱਛੇ ਸੋਚ ਨੂੰ ਸਮਝਣ ਦੀ ਲੋੜ ਹੈ ਜੋ ਇਸ ਦੇ ਪਿੱਛੇ ਕੰਮ ਕਰ ਰਹੀ ਹੈ। ਤੁਹਾਡਾ ਇੱਕੋ ਬੱਚਾ ਤੇ ਉਸ ਨੂੰ ਨਸ਼ਿਆਂ 'ਚ ਪੂਰਾ ਝੋਕਣ ਦਾ ਮਾਹੌਲ ਬਣਾਇਆ ਗਿਆ, ਤੇ ਜੇ ਕਿਤੇ ਉਹ ਬੱਚਾ ਬਚ ਵੀ ਜਾਵੇ ਤੇ ਤੁਸੀਂ ਆਪ ਹੀ ਉਸ ਬੱਚੇ ਨੂੰ ਬਾਹਰ ਘੱਲ ਦਿੰਦੇ ਹੋ, ਕਿਉਂਕਿ ਤੁਹਾਨੂੰ ਮਾਹੌਲ ਉਹ ਸੁਖਾਵਾਂ ਨਹੀਂ ਲੱਗਦਾ ਤੇ ਤੁਸੀਂ ਚਾਹੁੰਦੇ ਹੋ ਕਿ ਬੱਚਾ ਸਾਡਾ ਬਾਹਰ ਜਾ ਕੇ ਇਸ ਮਾਹੌਲ ਦੇ ਵਿੱਚੋਂ ਬਚ ਜਾਏਗਾ। ਤੇ ਇਹ ਵਿਉਂਤਬੰਦੀ ਬਹੁਤ ਲੰਬੇ ਚਿਰਾਂ ਤੋਂ ਚੱਲ ਰਹੀ ਹੈ। ਇਹ ਕੋਈ ਦੋ ਜਾਂ ਚਾਰ ਸਾਲਾਂ 'ਚ ਇਸ ਦਾ ਅਸਰ ਨਹੀਂ ਦਿਖਦਾ, ਪਰ ਸੋਚ ਕੇ ਦੇਖੋ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਇਸ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ ਜਾਂ ਮਿਲੇਗਾ ਹੀ। ਇੱਕ ਹੋਰ ਵੀ ਗੱਲ ਸਾਡੇ ਸਪੈਸ਼ਲੀ ਜੱਟਾਂ ਦੇ ਦਿਮਾਗ 'ਚ ਇਹ ਗੱਲ ਪਾਤੀ ਹੈ ਕਿ ਜੇ ਜੱਟਾਂ ਦੇ ਦੋ ਜਾਂ ਵੱਧ ਨਿਆਣੇ ਹੋ ਜਾਣ ਤੇ ਉਹਨਾਂ ਦੀ ਜ਼ਮੀਨ ਵੰਡੀ ਜਾਂਦੀ ਹੈ। ਪਰ ਕੀ ਗੱਲ ਬਾਕੀ ਬਰਾਦਰੀਆਂ 'ਚ ਮੁੰਡੇ ਨਹੀਂ ਜੰਮਦੇ? ਅਸੀਂ ਇਹੀ ਕਿਉਂ ਸੋਚਦੇ ਹਾਂ ਜਦੋਂ ਸਾਡੇ ਬੱਚੇ ਜੰਮਣਗੇ ਤੇ ਜ਼ਮੀਨ ਵੰਡੀ ਜਾਊਗੀ? ਅਸੀਂ ਐ ਕਿਉਂ ਨਹੀਂ ਸੋਚਦੇ ਕਿ ਜੇ ਉਹਨਾਂ ਨੂੰ ਅਸੀਂ ਮਿਹਨਤੀ ਬਣਾਵਾਂਗੇ ਤੇ ਜ਼ਮੀਨ ਦੁੱਗਣੀ ਵੀ ਕੀਤੀ ਜਾ ਸਕਦੀ ਹੈ? ਤੇ ਕੁਝ ਬਰਾਦਰੀਆਂ ਤੇ ਪੰਜਾਬ ਦੇ ਵਿੱਚ ਏਰੀਆ ਇਦਾਂ ਵੀ ਨੇ ਜਿਨ੍ਹਾਂ ਦੇ ਕੋਲ ਜ਼ਮੀਨਾਂ ਤੇ ਹੈ ਹੀ ਨਹੀਂ, ਫੇਰ ਕਿਹੜਾ ਉਹ ਰੋਟੀ ਨਹੀਂ ਖਾਂਦੇ। ਸੋ ਇਹਨਾਂ ਗਲਤ ਧਾਰਾਵਾਂ ਨੂੰ ਆਪਣੇ ਮਨਾਂ ਚੋਂ ਕੱਢੀਏ ਤੇ ਗੁਰੂ ਸਾਹਿਬ ਤੇ ਭਰੋਸਾ ਰੱਖੀਏ, ਤੇ ਇਹ ਦਾਤਾਂ ਸਾਨੂੰ ਅਕਾਲ ਪੁਰਖ ਹੀ ਦਿੰਦਾ ਹੈ ਤੇ ਇਸ ਦੇ ਰਾਹ ਬੰਦ ਕਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਜੇ ਪ੍ਰਮਾਤਮਾ ਨੇ ਰਾਹ ਬੰਦ ਕਰਤੇ ਤੇ ਸਾਡੇ ਲਈ ਉਹ ਬਹੁਤ ਔਖਾ ਹੋ ਜਾਣਾ। ਸੁਹਿਰਦ ਸੰਗਤ ਨੂੰ ਇਸ ਚਿੰਤਾਜਨਕ ਮੁੱਦੇ ਤੇ ਵਿਚਾਰ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।